ਜੀ, ਮੈਂ ਸ਼ਵੇਤਾ ਜਿੰਦਲ, ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਆਮ ਆਦਮੀ ਪਾਰਟੀ ਤੇ ਮੈਂਬਰ ਪਲੈਨਿੰਗ ਬੋਰਡ ਤੇ member women counselling committee. Sir, ਅੱਜ ਅਸੀਂ ਇੱਥੇ ਤ੍ਰਿਪੜੀ ਥਾਣੇ ਦੇ ਮੂਹਰੇ ਸਾਰੇ ਲੋਕ ਇਕੱਠੇ ਹੋਏ ਹਾਂ ਜੀ। ਬਹੁਤ ਛੋਟਾ ਜਿਹਾ ਮਸਲਾ ਸੀ, ਕੋਈ ਬਹੁਤ ਵੱਡਾ ਮਸਲਾ ਨਹੀਂ ਸੀਗਾ ਜੀ। ਪਿਛਲੇ ਮਹੀਨੇ ਮੈਂ ਇੱਕ ਮੋਬਾਈਲ ਦੀ ਸ਼ਾਪ ਤੇ ਗਈ। ਮੈਂਨੇ ਉੱਥੇ ਆਪਣਾ ਏਅਰਪੋਡਸ ਲੈਣੇ ਸੀਗੇ ਤੇ ਆਪਣਾ ਪਾਵਰ ਬੈਂਕ ਖਰੀਦਣਾ ਸੀ। ਮੈਂ ਉਹ ਲੈਣ ਗਈ ਤਾਂ ਮੈਂ ਜਨਰਲੀ ਉਹਨੂੰ ਪੁੱਛ ਲਿਆ ਮੋਬਾਈਲ ਸ਼ਾਪ ਤੋਂ, ਸ਼ਾਪ ਵਾਲੇ ਨੂੰ ਵੀ ਤੁਹਾਨੂੰ ਇਸ ਫੀਚਰ ਦੀ ਨੌਲੇਜ ਹੈਗੀ ਹੈ? ਉਹਨਾਂ ਨੇ ਕਿਹਾ, "ਹਾਂਜੀ ਮੈਡਮ, ਮੈਨੂੰ ਨੌਲੇਜ ਹੈ।" ਮੈਂ, "ਤੁਸੀਂ ਔਨ ਕਰ ਦਿਓ ਮੇਰੇ ਫੋਨ 'ਚ।" ਮੈਂ ਇਹ ਕਹਿ ਕੇ ਉਹਨਾਂ ਨੂੰ ਆਪਣਾ ਫੋਨ ਦਿੱਤਾ ਤੇ ਉਹਨਾਂ ਦਾ ਜਿਹੜੀ ਦੁਕਾਨ ਤੇ ਦੂਜਾ ਮੁੰਡਾ ਸੀ, ਉਹ ਮੈਨੂੰ ਆਪਣਾ ਪਾਵਰ ਬੈਂਕ ਤੇ ਏਅਰਪੋਡਸ ਦੇਣ ਲੱਗਿਆ। ਇਸੀ ਵਿੱਚ ਵੀ ਥੋੜੀ ਦੇਰ ਹੋ ਗਈ ਸੀ। ਮੈਂ ਕਿਹਾ, "ਵੀਰ ਜੀ, ਹੋ ਗਿਆ ਜੀ, ਮੇਰਾ ਫੋਨ we on ਹੋ ਗਿਆ, ਫੜਾ ਦਿਓ।" ਉਹ ਬਾਰ-ਬਾਰ ਜੀ ਡਾਊਨਲੋਡ ਕਰੀ ਜਾਏ ਕੁਝ, ਉਹਨਾਂ ਤੋਂ ਹੋਇਆ ਨਹੀਂ। ਮੈਂ ਕਿਹਾ, "ਵੀਰ ਜੀ, ਕੀ ਦਿੱਕਤ ਆ ਗਈ ਜੀ?" ਉਹ ਕਦੇ ਸਿਮ ਕੱਢ ਲੈ, ਕਦੇ ਪਾ ਦੇ, ਕਦੇ ਕੱਢ ਲੈ, ਕਦੇ ਫੋਨ ਆਫ ਕਰ ਦੇ, ਕਦੇ ਔਨ ਕਰ ਲੈ। ਫਿਰ ਉਹ ਕਹਿੰਦੇ, "ਮੈਡਮ, ਕੋਈ ਦਿੱਕਤ ਨਹੀਂ ਹੈ ਜੀ, ਇਹ ਡਾਊਨਲੋਡ ਹੋਣਾ ਹੈ, ਘਰ ਜਾ ਕੇ ਤੁਸੀਂ ਕਰ ਲਿਓ, ਸਲੋ ਹੈ।" ਮੈਂ ਕਿਹਾ, "ਵੀਰ ਜੀ, ਮੇਰਾ ਫੋਨ ਤਾਂ 5G ਹੈ, ਵੀ ਇਹ ਤਾਂ ਬਹੁਤ ਫਾਸਟ ਹੈ।" ਉਹ ਕਹਿੰਦੇ, "ਕੋਈ ਗੱਲ ਨਹੀਂ ਮੈਡਮ, ਹਾਫ ਡਾਊਨਲੋਡ ਹੋ ਗਿਆ, ਵੀ ਜੇ ਤੁਸੀਂ ਜਾਣਾ, ਤੁਸੀਂ ਘਰੇ ਚਲੇ ਜਾਓ, ਵਾਈਫਾਈ ਹੋਣਾ ਉੱਥੇ, ਚਾਰ ਪੰਜ ਵਾਰੀ ਉਹ ਡਾਊਨਲੋਡ ਕਰ ਲਿਓ, ਹਾਫ ਹੋ ਗਿਆ, ਹੋ ਜਾਏਗਾ ਤੁਹਾਡਾ।" ਮੈਂ ਚਲੋ ਆਪਾਂ ਇਹ ਸੋਚੀਦਾ ਨਹੀਂ ਜੀ ਵੀ ਜੇ ਕਹਿ ਰਹੇ ਆ ਠੀਕ ਹੈ, ਫੀਚਰ ਹੀ ਆਪਾਂ ਸਿੰਪਲੀ ਪੁੱਛਿਆ ਸੀ ਔਨ ਕਰਨ ਨੂੰ, ਕੋਈ ਐਡੀ ਵੱਡੀ ਗੱਲ ਨਹੀਂ ਹੈ। ਮੈਂ ਆ ਗਈ ਜੀ, ਘਰੇ ਆ ਗਈ। ਉਸ ਤੋਂ ਬਾਅਦ ਮੈਂ ਜਦੋਂ ਤੱਕ ਸੋਈ ਨਹੀਂ, ਮੈਂ ਬਾਰ-ਬਾਰ ਉਹਨੂੰ ਡਾਊਨਲੋਡ ਕਰੀ ਗਈ, 100 ਹੋਈ ਗਿਆ, ਫਿਰ ਜ਼ੀਰੋ ਤੋਂ ਹੋਈ ਗਿਆ, ਇਦਾਂ ਹੋਈ ਗਿਆ ਜੀ, ਬਟ ਮੇਰਾ ਫੋਨ ਵਰਕਿੰਗ 'ਚ ਨਹੀਂ ਆਇਆ। ਹੁਣ ਜੀ ਇੱਕ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੇਰੀ ਬਹੁਤ ਪਾਰਟੀ ਪ੍ਰਤੀ ਜ਼ਿੰਮੇਵਾਰੀਆਂ ਨੇ ਜੀ, ਬਹੁਤ ਮੈਂ ਲਿਸਟਾਂ ਜਿਹੜੀ ਪਾਰਟੀ ਨੂੰ ਜ਼ਰੂਰਤ ਹੈ ਉਹ ਮੈਂ ਸਬਮਿਟ ਕਰਾਣੀ ਸੀਗੀ ਜੀ, ਬਹੁਤ ਜ਼ਰੂਰੀ ਕੰਮ ਸੀ।
ਮੈਡਮ, ਉਹ ਡਾਕੂਮੈਂਟਸ ਉਸੇ ਫੋਨ 'ਚ ਸੀਗੇ?
ਸਾਰਾ ਕੁਝ ਜੀ ਮੇਰਾ ਫੋਨ 'ਚ ਹੀ ਸੀਗਾ। ਇੱਕੋ ਹੀ ਨੰਬਰ ਹੈ ਜੀ ਮੇਰੇ ਕੋਲ, ਇੱਕੋ ਹੀ ਫੋਨ ਹੈ, 20 ਸਾਲ ਤੋਂ ਇੱਕ ਹੀ ਨੰਬਰ ਚੱਲਦਾ ਹੈ ਜੀ ਮੇਰਾ। ਫਿਰ ਮੇਰਾ ਫੋਨ ਵਰਕਿੰਗ 'ਚ ਨਹੀਂ ਆਇਆ, ਫਿਰ ਮੈਂ ਨੈਕਸਟ ਡੇ ਵੀ ਨਹੀਂ ਚੱਲਿਆ ਜੀ। ਮੈਂ ਉਹਨਾਂ ਨੂੰ ਕਿਹਾ, ਵੀਰ ਜੀ, ਮੈਂ ਫੋਨ ਕੀਤਾ ਜੀ, ਮੈਂ ਕਿਹਾ, "ਵੀਰ ਜੀ, ਵੀ ਮੇਰਾ ਫੋਨ ਤਾਂ ਵਰਕਿੰਗ 'ਚ ਨਹੀਂ ਹੈ।" ਦੂਜੇ ਫੋਨ ਤੋਂ ਕੀਤਾ, ਕਹਿੰਦਾ, "ਮੈਡਮ, ਕੋਈ ਗੱਲ ਨਹੀਂ ਜੀ, ਤੁਸੀਂ ਛੱਡ ਜਿਓ ਫੋਨ, ਮੈਂ ਕਰ ਦਾਂਗਾ।" ਹੁਣ ਸਰ, ਆਪਾਂ ਇੱਕ ਜਿਹੜਾ ਕੋਈ ਫੇਸ ਹੁੰਦਾ ਹੈ, ਪਾਰਟੀ ਦੇ ਅਸੀਂ ਨੁਮਾਇੰਦੇ ਹੈ, ਕੱਲ ਕੋ ਕੋਈ ਫੋਨ ਨਾਲ ਛੇੜਛਾੜ ਹੋ ਜਾਏ, ਮੈਂ ਉੱਥੇ ਦੇ ਕੇ ਨਹੀਂ ਆ ਸਕਦੀ। ਤਾਂ ਜੋ ਮੈਨੂੰ ਮਜਬੂਰੀ ਸੀ, ਮੈਂ ਹੁਣ ਮੇਅਰ ਸਾਹਿਬ ਦੇ ਦਫ਼ਤਰ ਮੇਰੀ ਡਿਊਟੀ ਹੁੰਦੀ ਹੈ, ਮੈਂ ਉੱਥੇ ਚਲੀ ਗਈ ਬਿਨਾਂ ਫੋਨ ਕੇ। ਉੱਥੇ ਵੀ ਸਰ ਜਦੋਂ ਮੈਂ ਆਈ, ਮੇਰਾ ਕੰਮ ਸਰਿਆ ਨਹੀਂ। ਨੈਕਸਟ ਡੇ ਮੈਂ ਸੋਚਿਆ ਵੀ ਮੈਂ ਸਰ ਦੇ ਦਫ਼ਤਰ ਨਹੀਂ ਜਾਂਦੀ, ਪਹਿਲਾਂ ਮੈਂ ਆਪਣਾ ਫੋਨ ਰਿਪੇਅਰ ਕਰਾਨੀ ਆ। 10 ਵਜੇ ਜੀ, 10 ਵਜੇ ਦੇ ਕਰੀਬ ਮੈਂ ਇਹਦੀ ਦੁਕਾਨ ਤੇ ਗਈ। ਮੈਂ, "ਵੀਰ ਜੀ, ਆ ਵੀ ਫੋਨ ਕਰਕੇ ਦਿਓ ਜੀ, ਸਾਰਾ ਕੰਮ ਰੁਕਿਆ ਪਿਆ ਹੈ।"
ਦੁਕਾਨਦਾਰ ਕਿਹੜਾ ਮੈਡਮ ਪਹਿਲਾਂ?
ਇਹ ਆਪਣਾ ਦੁਕਾਨ ਜੀ ਡੇਰੇਵਾਲ ਸ਼ਾਪ ਹੈ, ਮੜੀਆਂ ਰੋਡ ਤੇ, ਡੇਰੇਵਾਲ ਕਮਿਊਨੀਕੇਸ਼ਨ ਸ਼ਾਪ।
ਅੱਛਾ ਜੀ।
ਦੁਕਾਨਦਾਰ ਦਾ ਨਾਮ ਨਹੀਂ ਮੈਨੂੰ ਪਤਾ ਜੀ।
ਅੱਛਾ ਜੀ।
ਫਿਰ ਮੈਂ ਕਿਹਾ, "ਜੀ, ਇਹ ਠੀਕ ਕਰ ਦਿਓ ਜੀ ਮੇਰਾ ਮੋਬਾਈਲ।" ਕਹਿੰਦਾ, "ਕੋਈ ਨਹੀਂ ਮੈਡਮ, ਤੁਸੀਂ ਬੈਠੋ, ਮੈਂ ਕਰਦਾ।" ਉਹਨਾਂ ਤੋਂ ਹੋਇਆ ਨਹੀਂ ਜੀ, 2-2.5 ਘੰਟੇ ਮੈਂ ਬੈਠੀ ਰਹੀ, ਬਾਰ-ਬਾਰ ਸਿਮ ਕੱਢੇ, ਡਲ ਪਾਏ, ਕੱਢੇ ਪਾਏ, ਇਦਾਂ ਹੀ ਕਰੀ ਗਿਆ ਜੀ। ਫਿਰ ਮੈਂ ਸਮਝ ਗਈ, ਮੈਂ, "ਵੀਰ ਜੀ, ਮੈਨੂੰ ਨਹੀਂ ਲੱਗਦਾ ਇਹ ਠੀਕ ਹੋਏਗਾ।" ਫਿਰ ਜੀ ਮੈਂ ਇੱਥੇ ਟੈਂਕੀ ਕੋਲ ਦੁਕਾਨ ਹੈ ਵੀਵੋ ਕਾ ਸਟੋਰ, ਉਹਨਾਂ ਤੋਂ ਫੋਨ ਲਿੱਤਾ ਸੀ। ਮੈਂ ਉਹਨਾਂ ਕੋਲ ਗਈ, ਮੈਂ, "ਸਰ, ਦੇਖਿਓ ਜੀ, ਮੈਂ ਇੱਕ ਫੀਚਰ ਸਿਰਫ ਔਨ ਕਰਨ ਲਈ ਦਿੱਤਾ ਸੀ, ਦੇਖੋ ਜੀ ਕੀ ਹੋ ਗਿਆ।"
ਉਹ ਕਹਿੰਦਾ ਜੀ ਮੈਡਮ, ਇਹ ਤਾਂ ਫੋਨ ਇਹਨਾਂ ਨੇ ਖਰਾਬ ਕਰਤਾ, ਹੁਣ ਨਾ ਤਾਂ ਇਹ ਚੱਲੇਗਾ, ਨਾ ਡਾਊਨਲੋਡ ਹੋਗਾ, ਨਾ ਡਿਲੀਟ ਹੋਣਾ, ਵੀ ਹੁਣ ਕੰਪਨੀ ਇਹ ਆਪਣੇ ਸੈਂਟਰ ਇਹ ਜੀ ਆਪਣੀ ਘੱਟੋ ਘੱਟ 13-14 ਤਾਰੀਖ ਦੀ ਹੈ ਜੀ, ਪਿਛਲੇ ਮਹੀਨੇ।
ਕਿੰਨੇ ਦਿਨ ਪਹਿਲਾਂ ਦੀ ਘਟਨਾ ਜੀ ਇਹ? ਅੱਛਾ ਜੀ।
ਹਾਂਜੀ।
ਫਿਰ ਉਹ ਤੋਂ ਬਾਅਦ ਤੁਸੀਂ ਉਰੇ ਆਏ ਜੀ ਥਾਣੇ?
ਫਿਰ ਮੈਂ ਜੀ 16 ਤਾਰੀਖ ਨੂੰ ਜਦੋਂ ਮੈਨੂੰ ਪਤਾ ਲੱਗਿਆ ਵੀ ਮੇਰਾ ਡਾਟਾ ਸਾਰਾ ਕੁਝ ਡਿਲੀਟ ਹੋ ਜਾਏਗਾ ਜੀ, ਉਹ ਕਹਿੰਦੇ ਕੁਝ ਨਹੀਂ ਮਿਲਦਾ ਤੁਹਾਨੂੰ ਫੋਨ 'ਚ, ਉਸ ਤੋਂ ਬਾਅਦ ਵੀ ਚੱਲੇ ਨਾ ਚੱਲੇ, ਬਟ ਇਹ ਪੂਰਾ ਫਾਰਮੈਟ ਹੋਏਗਾ ਫੋਨ ਦਾ। ਫਿਰ ਸਰ ਇੱਕ ਕੋਈ ਵੀ ਬੰਦਾ ਜੀ, ਫੋਨ ਤੋਂ ਬਿਨਾ ਕੁਝ ਨਹੀਂ ਹੁੰਦਾ ਜੀ ਅੱਜ ਕੱਲ੍ਹ। ਹਾਂਜੀ, ਉਸ ਤੋਂ ਬਾਅਦ ਮੈਂ ਪੁਲਿਸ ਕੋਲੇ ਆਈ ਜੀ, ਸਿੱਧਾ ਤ੍ਰਿਪੜੀ ਥਾਣੇ। ਮੇਰੇ ਨਾਲ ਕੋਈ ਨਹੀਂ ਸੀਗਾ, ਕਿਉਂਕਿ ਮੈਂ ਤਾਂ ਸਿੰਪਲੀ ਇੱਕ ਫੋਨ ਰਿਪੇਅਰ ਕਰਾਉਣ ਗਈ ਸੀਗੀ ਜੀ। ਹਸਬੈਂਡ ਨਹੀਂ ਸੀਗੇ, ਨਾ ਮੇਰੇ ਕੋਲ ਫੋਨ ਸੀਗਾ, ਕੁਝ ਨਹੀਂ ਸੀਗਾ। ਸਰ ਮੈਂ ਆਈ ਜੀ ਇੱਥੇ, ਮੈਂਨੇ ਆਪਣਾ ਫੋਨ ਦਿੱਤਾ, ਮੈਂ ਉਹ ਬਿਆਨ ਦਿੱਤਾ ਜੀ, ਇੱਦਾਂ ਇੱਦਾਂ ਮੈਂ ਗਈ ਸੀ, ਇਹਨਾਂ ਨੇ ਮੇਰਾ ਫੋਨ ਖਰਾਬ ਕਰਤਾ। ਉਹਨਾਂ ਨੇ ਉਹਨਾਂ ਨੂੰ ਬੁਲਾਇਆ ਜੀ, ਮੇਰੇ ਹਸਬੈਂਡ ਵੀ ਆ ਗਏ ਉਦੋਂ ਤੱਕ। ਚਲੋ ਜੀ, ਫਿਰ ਹਸਬੈਂਡ ਨੇ ਮੈਨੂੰ ਕਿਹਾ, ਚੱਲ ਤੂੰ ਗੁੱਸਾ ਨਾ ਕਰ, ਕੋਈ ਨਾ, ਜੇ ਇਹ ਕਹਿ ਰਿਹਾ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਵੀ ਮੈਨੂੰ ਫੋਨ ਫੜਾਓ, ਸ਼ਾਮ ਤੱਕ ਮੇਰੀ ਜ਼ਿੰਮੇਵਾਰੀ ਹੈ ਮੈਂ ਠੀਕ ਕਰਕੇ ਲਾਵਾਂ, ਵੀ ਤੂੰ ਦੇ ਦੇ, ਤੂੰ ਆਪਣਾ ਕੰਮ ਤੇ ਜਾ। ਸਰ ਮੈਂ ਚਲੀ ਗਈ ਜੀ, ਫੋਨ ਫੜਾਤਾ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ। ਸ਼ਾਮ ਨੂੰ ਮੈਂ ਆਈ, ਮੇਰੇ ਮਨ ਵਿੱਚ ਆਇਆ ਵੀ ਮੈਂ ਆਪਣਾ ਫੋਨ ਲੈ ਚੱਲਾਂ, ਮੈਨੂੰ ਬਹੁਤ ਕੰਮ ਹੈ, ਵੀ ਫੋਨ ਲੈ ਕੇ ਚੱਲਾਂ। ਸਰ ਮੈਂ ਇੱਥੇ ਥਾਣੇ ਆਈ ਵੀ ਇੱਥੇ ਹੀ ਫੋਨ ਦਿੱਤਾ ਸੀ, ਇੱਥੋਂ ਹੀ ਮੈਂ ਲੈ ਕੇ ਜਾਵਾਂ। ਮੈਂ ਸਰ ਨੂੰ ਕਿਹਾ, ਏਐਸਆਈ ਕੁਲਦੀਪ ਸਿੰਘ ਜੀ ਨੂੰ, ਮੈਂ ਸਰ ਉਹਨਾਂ ਨੂੰ ਬੁਲਾਓ ਵੀ ਮੇਰਾ ਫੋਨ ਰਿਪੇਅਰ ਹੋ ਗਿਆ ਹੋਗਾ। ਸਰ ਉਹ ਚਾਰ ਬੰਦੇ ਲੈ ਕੇ ਆਇਆ, ਮੈਂ ਕੱਲੀ ਲੇਡੀ, ਮੇਰੇ ਨਾਲ ਸਰ ਕੋਈ ਵੀ ਨਹੀਂ। ਉਹਨਾਂ ਨੇ ਇੰਨਾ ਮਿਸਬਿਹੇਵ ਕੀਤਾ ਸਰ ਮੇਰੇ ਨਾਲ।
ਕਿਹਨਾਂ ਨੇ ਕੀਤਾ? ਕੌਣ ਸੀ?
ਸਰ ਜਿਹੜੇ ਤਿੰਨੋਂ ਮੋਤਬਾਰ ਬੰਦੇ, ਮੋਬਾਈਲ ਵਾਲਾ ਲੈ ਕੇ ਆਇਆ ਤੇ ਸਰ ਕੁਲਦੀਪ ਸਰ ਬੈਠੇ ਸੀ। ਸਰ ਉਹ ਆਂਦੇ ਸਾਰ ਕਹਿੰਦਾ ਵੀ ਇਹ ਤਾਂ ਜੀ ਫੋਨ ਇਹਨਾਂ ਦਾ ਖਰਾਬ ਸੀਗਾ, ਤਾਂ ਹੀ ਇਹਨਾਂ ਨੇ ਮੇਰੇ ਹੱਥ 'ਚ ਦਿੱਤਾ ਸੀ। ਸਰ ਮੈਂ ਕਿਹਾ ਜੀ, ਇੱਕ ਤਾਂ ਮੈਂ ਬਹੁਤ ਰਿਸਪੈਕਟੇਬਲ, ਮੈਂਨੇ 1 ਕਰੋੜ ਦਾ ਪਬਲਿਕ ਵਾਸਤੇ ਪਿੰਗਾਂ ਵਾਲਾ ਪਾਰਕ ਬਣਾਇਆ ਤੇ ਮੈਂ ਇਹੋ ਜਿਹੀ ਹਰਕਤ ਨਹੀਂ ਕਰਾਂਗੀ, ਤੇ ਨਾ ਮੇਰੇ ਕੋਲ ਇੰਨਾ ਟਾਈਮ ਹੈ ਵੀ ਮੈਂ ਥਾਣੇ ਦੇ ਚੱਕਰ ਕੱਟਾਂ।
ਹੁਣ ਪੁਲਿਸ ਕੀ ਕਹਿੰਦੀ ਹੈ ਜੀ?
ਸਰ ਫਿਰ ਮੇਰੀ ਗੱਲ ਸੁਣੋ ਜੀ, ਉਹਨਾਂ ਨੇ ਕੋਈ ਨਿਬੇੜਾ ਨਹੀਂ, ਉਸ ਦਿਨ ਕੁਝ ਨਹੀਂ ਹੋਇਆ ਜੀ। ਉਸ ਤੋਂ ਬਾਅਦ 16 ਤਾਰੀਖ ਦੀ ਗੱਲ ਹੈ ਜੀ, ਜਦੋਂ ਮੈਂ ਰਿਪੋਰਟ ਲਿਖਾਈ, ਉਸ ਤੋਂ ਬਾਅਦ ਆਲਮੋਸਟ 1 ਮਹੀਨਾ ਹੋਣ ਵਾਲਾ ਹੋ ਗਿਆ ਸਰ, ਇਹਨਾਂ ਨੇ ਕੁਝ ਨਹੀਂ ਕੀਤਾ ਜੀ। ਹੁਣ ਪਿਛਲੀ 16 ਤਾਰੀਖ ਨੂੰ ਇਹਨਾਂ ਨੇ ਏਐਸਆਈ, ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਮੈਂ ਸਰ ਵੀ ਆਪਣਾ ਨਿਬੇੜ ਦਿਓ, ਚਲੋ ਜੋ ਉਹ ਤੋਂ ਗਲਤੀ ਹੋ ਗਈ, ਮਾਫੀ ਮੂਫੀ ਮੰਗਵਾ ਕੇ ਵੀ ਆਪਣਾ ਨਿਬੇੜ ਦਿਓ ਜੀ। ਤਾਂ ਉਹ ਕਹਿੰਦੇ ਚਲੋ ਮੈਡਮ ਵੀ ਅਸੀਂ ਬੁਲਾਏ ਆ। ਸਰ ਪਤਾ ਨਹੀਂ ਜੀ ਇਹਨਾਂ ਨੇ ਇੱਥੇ ਉਹਨੂੰ ਬੁਲਾ ਕੇ ਕੀ ਕਿਹਾ, ਨਹੀਂ ਕਿਹਾ। ਏਐਸਆਈ ਸਾਹਿਬ ਦਾ ਮੈਨੂੰ ਕਾਲ ਆਇਆ, ਕਹਿੰਦੇ ਵੀ ਮੈਡਮ ਵੀ ਹੁਣ ਵੀ ਤੁਸੀਂ ਫੋਨ ਨਹੀਂ ਚੱਕਿਆ ਸੀ। ਸਰ ਮੇਰਾ ਫੋਨ ਬਿਜ਼ੀ ਸੀ। 10-15 ਮਿੰਟ ਬਾਅਦ ਮੈਂ ਏਐਸਆਈ ਸਾਹਿਬ ਨੂੰ ਬੈਕ ਕਾਲ ਕੀਤੀ, ਮੈਂ ਹਾਂਜੀ ਸਰ। ਉਹ ਕਹਿੰਦੇ ਵੀ ਪਾਰਟੀ ਬੁਲਾਈ ਹੋਈ ਹੈ। ਤਾਂ ਮੈਂ ਕਿਹਾ ਸਰ ਮੈਂ ਆ ਜਾਂਦੀ ਹਾਂ ਜੀ। ਕਹਿੰਦੇ ਨਹੀਂ ਮੈਡਮ, ਹੁਣ ਤਾਂ ਮੈਂ ਭੇਜਣ ਲੱਗਿਆ, ਤੁਸੀਂ 11 ਵਜੇ ਸਵੇਰ ਨੂੰ ਆਇਓ, ਐਸਐਚਓ ਸਾਹਿਬ ਦੇ ਕਮਰੇ ਸਿੱਧਾ ਜਾਇਓ, ਉਹੀ ਡੀਲ ਕਰਨਗੇ।
ਅੱਜ ਕੀ ਕੀਤਾ ਰਿਹਾ? ਧਰਨਾ ਪ੍ਰਦਰਸ਼ਨ ਕੀਤਾ ਰਿਹਾ, ਕਦ, ਕਿਸ ਦੇ ਖਿਲਾਫ?
ਸਰ ਮੈਨੂੰ ਇਨਸਾਫ ਨਹੀਂ ਮਿਲਿਆ ਜੀ, ਬਿਲਕੁਲ ਨਹੀਂ ਇਨਸਾਫ ਮਿਲਿਆ ਜੀ। ਅੱਜ ਮੇਰੇ ਨਾਲ ਜਿਹੜੇ ਮੋਤਬਾਰ ਬੰਦੇ ਆਏ ਆ, ਉਹਨਾਂ ਨੇ ਕਿਹਾ ਮੈਡਮ ਆਪਾਂ ਸਮਝੌਤਾ ਕਰ ਲੈਂਦੇ ਆ। ਸਰ ਉਸ ਤੋਂ ਬਾਅਦ ਜੀ ਇੱਕ ਗੱਲ ਮੇਰੀ ਰਹਿ ਗਈ, ਜਿਸ ਦਿਨ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਬੁਲਾਇਆ 16 ਤਾਰੀਖ ਨੂੰ, ਸਰ ਉਸ ਤੋਂ ਬਾਅਦ ਉਸ ਬੰਦੇ ਨੇ, ਇੱਕ ਮੋਬਾਈਲ ਸ਼ਾਪ ਵਾਲੇ ਨੇ ਮੇਰੇ ਹਸਬੈਂਡ ਨੂੰ ਧਮਕੀ ਦਿੱਤੀ ਹੈ, ਕਹਿੰਦਾ ਤੂੰ ਬੱਚਾ ਹੈ, ਤੈਨੂੰ ਛੱਡਾਂਗੇ ਨਹੀਂ, ਸਰ, ਜੇ ਪੁਲਿਸ ਉਸੇ ਦਿਨ ਇਨਸਾਫ ਕਰ ਦਿੰਦੀ, ਉਸੇ ਦਿਨ ਉਹਨਾਂ ਤੋਂ ਸੌਰੀ ਮੰਗਵਾ ਲੈਂਦੀ, ਤਾਂ ਅੱਜ ਉਹਦੀ ਇੰਨੀ ਹਿੰਮਤ ਨਹੀਂ ਹੋਣੀ ਸੀ। ਇੱਕ ਜ਼ਿਲ੍ਹਾ ਪ੍ਰਧਾਨ ਦੇ ਹੋਣ ਦੇ ਨਾਤੇ ਸਰ, ਬਹੁਤ ਲੇਡੀਜ਼ ਨੂੰ ਮੇਰੇ ਤੇ ਆਸ਼ਾਵਾਂ ਹੈ ਵੀ ਇਹ ਸਾਡਾ ਸੁਧਾਰ ਕਰੇਗੀ, ਸਾਡੇ ਨਾਲ ਇਨਸਾਫ ਕਰੇਗੀ।
ਜੇ ਤਾਂ ਉਹਨਾਂ ਧਮਕੀਆਂ ਕਿਵੇਂ ਦਿੱਤੀਆਂ? ਫੋਨ ਤੇ ਦਿੱਤੀਆਂ? ਕੋਈ ਕਾਲ ਰਿਕਾਰਡਿੰਗ ਹੈਗੀ ਤੁਹਾਡੇ?
ਸਰ, ਫੋਨ ਤੇ ਦਿੱਤੀ ਹੈ ਜੀ, WhatsApp ਸਰ, WhatsApp ਕਾਲ ਕੀਤੀ ਹੈ ਜੀ। WhatsApp ਕਾਲ ਦਾ ਹੈਗਾ ਵੀ ਇੰਨੇ ਵਜੇ ਕਾਲ ਆਈ ਹੈ। ਹੁਣ ਸਰ, ਜੇ ਅਸੀਂ ਖੁਦ ਇਨਸਾਫ ਆਪਣਾ ਨਹੀਂ ਲੈ ਸਕਦੇ, ਫਿਰ ਅਸੀਂ
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ?
ਤੁਸੀਂ ਮੇਅਰ ਸਾਹਿਬ ਨੂੰ ਨਹੀਂ ਕਹੇ ਜੀ? ਫਿਰ ਮੇਅਰ ਸਾਹਿਬ, ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਲੈਂਦੇ, ਕਿੰਨਾ ਕੁ ਮੈਟਰ ਹੈ ਜੀ? ਛੋਟਾ ਜਿਹਾ ਮੈਟਰ ਹੈਗਾ ਜੀ।
ਸਰ, ਮੈਟਰ ਛੋਟਾ ਜਿਹਾ ਹੈ ਜੀ, ਬਟ ਜਿਹੜੀ ਡਿਊਟੀ ਹੈ ਅਫਸਰਾਂ ਦੀ, ਉਹਨਾਂ ਨੂੰ ਵੀ ਚਾਹੀਦਾ ਸਰ। ਅੱਜ
ਮੈਂ ਉਹੀ ਗੱਲ ਕਹਿ ਰਿਹਾ ਜੀ, ਤੁਸੀਂ ਉਹਨਾਂ ਦੀ ਕਦੇ ਨਹੀਂ ਗਏ।
ਸਰ ਆਪਾਂ ਸਰ ਮੇਅਰ ਸਾਹਿਬ ਨੇ ਫੁੱਲ ਸਪੋਰਟ ਕੀਤਾ ਹੈ ਜੀ। ਉਹਨਾਂ ਨੇ
ਨਹੀਂ, ਸਪੋਰਟ ਦਾ ਕੀ ਕਰਨਾ ਜੀ, ਜਦੋਂ ਤੁਹਾਡਾ ਕੰਮ ਤਾਂ ਬਣਿਆ ਨਹੀਂ ਹੈਗਾ।
ਸਰ, ਆਪਾਂ ਮੇਰੀ ਗੱਲ ਸੁਣੋ ਸਰ, ਉਹਨਾਂ ਨੇ SHO ਸਾਹਿਬ ਨੂੰ ਫੋਨ ਕੀਤਾ ਹੈ ਵੀ ਇਹਨਾਂ ਦੀ ਜਿਹੜੀ ਵੀ ਹੈ ਆਪਣਾ ਨਿਬੇੜੋ, ਜਿਹੜੀ ਵੀ ਉਹ ਬੰਦੇ ਤੋਂ ਗਲਤੀ ਹੋਈ ਹੈ ਮਾਫੀ ਮੂਫੀ ਮੰਗਵਾਓ। ਸਰ, ਇਹੀ ਚੀਜ਼ ਅਸੀਂ SHO ਸਾਹਿਬ ਨੂੰ ਕਹੀ ਸੀ। ਬਟ ਸਰ, SHO ਸਾਹਿਬ ਜਦੋਂ ਸਾਰੇ ਬੰਦੇ ਆਏ, SHO ਸਾਹਿਬ ਇਹ ਕਹਿ ਕੇ ਚਲੇ ਗਏ ਵੀ ਮੈਨੂੰ IG ਦਾ ਕਾਲ ਆਇਆ, ਉਹ ਕਹਿੰਦੇ ਵੀ ਤੁਸੀਂ ਕੁਲਦੀਪ ਸਰ ਤੋਂ ਕਰਾਓ।
ਹੁਣ ਗੱਲਬਾਤ ਹੋਈ ਨਹੀਂ ਕੀ ਤੁਹਾਡੀ?
ਹੁਣ ਜਿਹੜਾ ਧਰਨਾ ਪ੍ਰਦਰਸ਼ਨ ਹੈ, ਅਣਮਿੱਥੇ ਸਮੇਂ ਤੇ ਹੈ ਕਿ ਹੁਣ ਅੱਜ ਤੱਕ ਲੱਗਿਆ?
ਸਰ, ਜਦੋਂ ਮਰਜ਼ੀ ਸਰ, ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਧਰਨਾ ਜਾਰੀ ਰਹੇਗਾ ਜੀ।
ਤੁਸੀਂ ਮੋਬਾਈਲ ਵਾਪਸ ਮੰਗਦੇ ਹੋ ਜੀ ਆਪਦਾ ਮੋਬਾਈਲ ਵਾਪਸ?
ਸਰ, ਇੱਕ ਮਿੰਟ ਜੀ।
ਉਹ ਵੀ ਗੱਲ ਕਰੋ, ਉਹ ਵੀ ਕਰੋ ਮੈਡਮ, ਜਿਹੜਾ ਕਹਿੰਦੇ ਸੀ ਜਾਂ ਸਮਝੌਤਾ ਕਰਨਾ ਕਿ ਕਾਰਵਾਈ ਕਰਨੀ, ਉਹ ਵੀ ਦੱਸੋ।
ਸਰ, ASI ਸਾਹਿਬ ਕਹਿੰਦੇ ਸਾਨੂੰ ਵੀ ਤੁਸੀਂ ਸਮਝੌਤਾ ਕਰਨਾ ਹੈ ਕਿ ਕਾਰਵਾਈ ਕਰਨੀ ਹੈ ਜੀ। ਸਾਰੇ ਮੋਤਬਾਰ ਬੰਦੇ ਅਸੀਂ ਸਲਾਹ ਕਰਕੇ ਉਹਨਾਂ ਨੂੰ ਕਿਹਾ ਵੀ ਸਰ, ਸਮਝੌਤਾ ਅਗਰ ਜੇ ਉਹ ਮਾਫੀ ਮੰਗਦਾ ਹੈ ਤੇ ਇਹ ਲਿਖ ਕੇ ਦਿੰਦਾ ਵੀ ਅੱਗੇ ਕੋਈ ਵੀ ਕੋਈ ਘਟਨਾ ਹੋਏਗੀ ਮੇਰੇ ਪਰਿਵਾਰ ਨਾਲ, ਜੇ ਕੋਈ ਹੋਏਗਾ ਵੀ ਉਹ ਜ਼ਿੰਮੇਵਾਰ ਹੋਏਗਾ ਜਿਹੜੀ ਉਹਨੇ ਧਮਕੀਆਂ ਦਿੱਤੀਆਂ। ਸਰ, ਉਸ ਤੋਂ ਬਾਅਦ ਅਸੀਂ ਬੈਠੇ ਰਹੇ ਜੀ। ASI ਸਾਹਿਬ ਨੇ ਉਹਨਾਂ ਨੂੰ ਨਹੀਂ ਬੁਲਾਇਆ ਦੂਜੀ ਪਾਰਟੀ ਨੂੰ। ਸਾਰਿਆਂ ਨੇ ਜ਼ੋਰ ਦਿੱਤਾ ਵੀ ਸਰ, ਉਹਨਾਂ ਨੂੰ ਬੁਲਾਓ ਤਾਂ ਹੀ ਸਮਝੌਤਾ ਹੋਏਗਾ। ਉਹ ਕਹਿੰਦੇ ਨਹੀਂ, ਹੁਣ ਤਾਂ ਤੁਸੀਂ ਕਾਰਵਾਈ ਕਰਾ ਲਓ, ASI ਸਾਹਿਬ ਕਹਿਣ ਲੱਗੇ। ਫਿਰ ਸਰ, ਸਾਰਿਆਂ ਨੇ ਕਿਹਾ ਨਹੀਂ ਸਰ, ਤੁਸੀਂ ਬੁਲਾਓ, ਅਸੀਂ ਸਮਝੌਤਾ ਹੀ ਕਰਾਂਗੇ, ਲਾਸਟ 'ਚ ਵੀ ਸਮਝੌਤਾ ਹੀ ਕਰਨਾ ਹੈ। ਫਿਰ ਸਰ
ਮੈਡਮ, ਕਿਵੇਂ ਦੇਖਦੇ ਹੋ ਜੀ, ਜਦੋਂ ਤੁਹਾਡੀ ਪ੍ਰਧਾਨਾਂ ਦੀਆਂ ਨਹੀਂ ਸੁਣਦੇ ਪੁਲਿਸ ਵਾਲੇ, ਹੋਰ ਆਮ ਲੋਕਾਂ ਦੇ ਕੀ ਬਾਤ?
ਆਈਡੀ ਉਧਰ।
ਸਰ, ਇਹੀ ਇਨਸਾਫ ਦੀ ਲੜਾਈ ਹੈ ਸਰ, ਇਹੀ ਚੀਜ਼ ਦੀ ਹੈ।
ਨਹੀਂ, ਤੁਸੀਂ ਪਾਰਟੀ ਹਾਈ ਕਮਾਂਡ ਨੂੰ ਇਹਦੀ ਸ਼ਿਕਾਇਤ ਕਰੋਗੇ ਜੀ, ਕੇਜਰੀਵਾਲ ਸਾਹਿਬ ਨੂੰ ਜਾਂ
ਸਰ, ਉਹ ਤਾਂ ਸਾਰੀ ਹੁਣ ਪਹੁੰਚ ਹੀ ਜਾਏਗੀ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ। ਅੱਜ ਕੱਲ ਸਰ ਪੁਲਿਸ ਤੋਂ ਇਨਸਾਫ ਨਹੀਂ ਮਿਲਦਾ, ਤੁਹਾਡੇ ਭਰਾਵਾਂ ਦੇ ਸਾਥ ਨਾਲ ਇਨਸਾਫ ਮਿਲਦਾ ਹੈ।
ਬਹੁਤ ਹੈ।
ਠੀਕ ਹੈ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਸਬ ਇੰਸਪੈਕਟਰ ਗੁਰਜਿੰਦਰ ਜੀ।
ਸਰ, ਕਿਹੜੇ ਥਾਣੇ ਤੋਂ?
ਮੈਂ ਪੁਲਿਸ ਥਾਣਾ ਤ੍ਰਿਪੜੀ ਜੀ।
ਸਰ, ਕੀ ਮਾਮਲਾ ਕੀ ਹੈ? ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਕੁਝ ਮਹਿਲਾਵਾਂ ਦੇ ਵੱਲੋਂ।
ਐਕਚੁਅਲੀ ਇੱਥੇ ਸ਼ਵੇਤਾ ਜਿੰਦਲ ਵੱਲੋਂ ਇੱਕ ਦਰਖਾਸਤ ਮੌਸੂਲ ਹੋਈ ਸੀਗੀ, ਜਿਨ੍ਹਾਂ ਨੇ ਗੁਰਪ੍ਰੀਤ ਸਿੰਘ ਨਾਮ ਦੇ ਵਿਅਕਤੀ ਨੂੰ ਮੋਬਾਇਲ ਠੀਕ ਕਰਾਉਣ ਵਾਸਤੇ ਦਿੱਤਾ ਸੀਗਾ। ਮੋਬਾਇਲ ਠੀਕ ਕਰਾਉਣ ਤੋਂ ਬਾਅਦ ਮੋਬਾਇਲ ਸਲੋਅ ਹੋ ਗਿਆ ਜੀ, ਅਤੇ ਜਿਸ ਦੀ ਪੜਤਾਲ ASI Kuldeep Singh ਕੋਲ ਚੱਲ ਰਹੀ ਹੈ। ਮੋਬਾਇਲ ਠੀਕ ਕਰਨ ਵਾਲੇ ਵਿਅਕਤੀ ਗੁਰਪ੍ਰੀਤ ਸਿੰਘ ਨੂੰ ਬੁਲਾਇਆ ਗਿਆ ਜੀ। ਅਗਰ ਉਸ ਦੇ ਖਿਲਾਫ ਕੋਈ ਬਣਦੀ ਕਾਨੂੰਨੀ ਕਾਰਵਾਈ ਹੋਏਗੀ, ਪੁਲਿਸ ਦੇ ਕਰਨ ਜੋ ਕਾਰਵਾਈ ਕੀਤੀ ਜਾਵੇਗੀ। ਫਿਰ ਵੀ ਇਸ ਤੋਂ ਇਲਾਵਾ ਸ਼ਵੇਤਾ ਜਿੰਦਲ ਜੀ ਉਹਨਾਂ ਕੋਲ ਐਜ਼ ਕਸਟਮਰ ਗਏ ਸੀਗੇ। ਅਗਰ ਉਹਨਾਂ ਨੂੰ ਕੋਈ ਉਸ ਦੇ ਖਿਲਾਫ ਹੋਰ ਵੀ ਸ਼ਿਕਾਇਤ ਹੈ ਤਾਂ ਕੰਜ਼ਿਊਮਰ ਕੋਰਟ ਦੇ ਵਿੱਚ ਵੀ ਉਹ ਕੇਸ ਕਰ ਸਕਦੇ ਨੇ।
ਤਾਂ ਗੁਰਜਿੰਦਰ ਜੀ, ਕਹਿੰਦੇ ਇੱਕ ਮਹੀਨਾ ਹੋ ਚੁੱਕਾ ਇਸ ਪੂਰੇ ਮਾਮਲੇ ਨੂੰ, ਕਿ ਹਾਲ ਤੱਕ ਕਾਰਵਾਈ ਨਹੀਂ ਹੋਈ, ਕਾਰਨ ਕੀ ਰਿਹਾ?
ਦੇਖੋ ਜੀ, ਪਹਿਲਾਂ ਤਾਂ ਕਈ ਵਾਰ ਉਹਨਾਂ ਨੂੰ ਬੁਲਾਇਆ ਗਿਆ ਜੀ, ਉਹ ਆਏ ਨਹੀਂ ਹੈਗੇ। ਇਹਨਾਂ ਦਾ ਆਪਸ ਵਿੱਚ ਰਾਜੀਨਾਮਾ ਵੀ ਹੋ ਗਿਆ ਸੀਗਾ। ਹਾਂਜੀ।
ਤੇ ਸਰ, ਉਹ ਕੀ ਮਤਲਬ ਕਾਰਵਾਈ ਕਦੋਂ ਤੱਕ ਹੋ ਸਕਦੀ ਹੈ? ਉਹ ਪੀੜਤ ਸਿੰਘ ਦੇ ਉੱਪਰ ਇਲਜ਼ਾਮ ਲਗਾਉਂਦੇ ਕਿ ਸਲੂਕ ਸਹੀ ਨਹੀਂ ਕੀਤਾ ਉਹਨਾਂ ਨੇ।
ਇਸ ਦੀ ਵੀ ਪੜਤਾਲ ਕੀਤੀ ਜਾਵੇ ਜੀ। ਅਗਰ ਕੋਈ ਵੀ ਕੋਈ ਦੋਸ਼ੀ ਹੋਇਆ ਜੀ, ਸਾਰਿਆਂ ਦੇ ਕਾਨੂੰਨ ਸਭ ਵਾਸਤੇ ਬਰਾਬਰ ਹੈ ਜੀ ਤੇ ਸਾਰਿਆਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਠੀਕ।